ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਸਰਕਾਰੀ ਨੌਕਰੀ ਔਰ ਸਪੈਸ਼ਲੀ ਇਨ ਬੈਂਕਿੰਗ ਫੀਲਡ, ਤਾਂ ਮੈਂ ਤੁਹਾਡੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਈ ਹਾਂ। S B I ਨੇ ਚੌਦਾਂ ਹਜ਼ਾਰ ਪਲੱਸ ਵੈਕੈਂਸੀਜ਼ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਜਿਸ ਦੀ ਕਿ ਐਪਲੀਕੇਸ਼ਨ ਮਿਤੀ ਸਤਾਰਾਂ ਦਸੰਬਰ ਤੋਂ ਲੈ ਕੇ ਸੱਤ ਜਨਵਰੀ ਦੋ ਹਜ਼ਾਰ ਪੱਚੀ ਤੱਕ ਰਹੇਗੀ। ਤਾਂ ਇਸ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਏਜ ਕ੍ਰਾਈਟੇਰੀਆ ਦੀ। ਇਸ ਐਪਲੀਕੇਸ਼ਨ ਨੂੰ ਫਿਲ ਕਰਨ ਲਈ ਤੁਹਾਡੀ ਮਿਨੀਮਮ ਏਜ ਵੀਹ ਇਅਰ ਔਰ ਮੈਕਸਿਮਮ ਏਜ ਅਠਾਈ ਇਅਰਸ ਹੋਣੀ ਚਾਹੀਦੀ ਹੈ, ਜੋ ਕਿ ਐਜ਼ ਔਨ ਇੱਕ ਚਾਰ ਦੋ ਹਜ਼ਾਰ ਚੌਵੀ ਦੇ ਅਕੋਰਡਿੰਗ ਹੋਵੇ। ਅਤੇ ਇਸ ਵਿੱਚ ਏਜ ਰਿਲੈਕਸੇਸ਼ਨ ਬਾਰੇ ਤੁਸੀਂ ਨੋਟੀਫਿਕੇਸ਼ਨ ਤੇ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਅਕੈਡਮਿਕ ਕੁਆਲੀਫਿਕੇਸ਼ਨਸ ਦੀ। ਇਸ ਐਪਲੀਕੇਸ਼ਨ ਨੂੰ ਫਿਲ ਕਰਨ ਲਈ ਤੁਹਾਡੇ ਕੋਲ ਕਿਸੇ ਵੀ ਰੈਕੋਗਨਾਈਜ਼ਡ ਯੂਨੀਵਰਸਿਟੀ ਦੁਆਰਾ ਗ੍ਰੈਜੂਏਸ਼ਨ ਦੀ ਡਿਗਰੀ ਇਨ ਐਨੀ ਡਿਸਪਲਿਨ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੇ ਸਟੂਡੈਂਟਸ ਫਾਈਨਲ ਈਅਰ ਗ੍ਰੈਜੂਏਸ਼ਨ 'ਚ ਹਨ, ਉਹ ਵੀ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਇਸ ਪੇਪਰ ਲਈ ਸਿਲੈਕਸ਼ਨ ਪ੍ਰੋਸੀਜਰ ਦੀ। ਇਹ ਪੇਪਰ ਦੋ ਪਾਰਟਸ ਵਿੱਚ ਹੋਵੇਗਾ। ਸਭ ਤੋਂ ਪਹਿਲਾਂ ਪ੍ਰੀ ਐਗਜ਼ਾਮ ਔਰ ਉਸ ਤੋਂ ਬਾਅਦ ਮੇਨਸ ਦਾ ਪੇਪਰ ਹੋਵੇਗਾ। ਪ੍ਰੀ ਐਗਜ਼ਾਮ ਵਿੱਚ ਤਿੰਨ ਸਬਜੈਕਟ ਹੋਣਗੇ: ਇੰਗਲਿਸ਼ ਲੈਂਗੁਏਜ, ਨੂਮੈਰੀਕਲ ਐਬਿਲਿਟੀ ਔਰ ਰੀਜ਼ਨਿੰਗ ਐਬਿਲਿਟੀ। ਇੰਗਲਿਸ਼ ਲੈਂਗੁਏਜ ਤੀਹ ਨੰਬਰ ਦਾ ਪੇਪਰ ਹੋਵੇਗਾ ਔਰ ਬਾਕੀ ਪੇਪਰ ਪੈਂਤੀ ਪੈਂਤੀ ਨੰਬਰ ਦੇ ਹੋਣਗੇ। ਟੋਟਲ ਮਾਰਕਸ ਸੌ ਔਰ ਪੇਪਰ ਲਈ ਟਾਈਮ ਦਿੱਤਾ ਜਾਏਗਾ ਇੱਕ ਘੰਟਾ। ਇਸ ਪੇਪਰ ਦੀ ਟੈਂਟੇਟਿਵ ਡੇਟ ਫੈਬ ਦੋ ਹਜ਼ਾਰ ਪੱਚੀ ਹੈ। ਇਸ ਤੋਂ ਬਾਅਦ ਜਿਹੜੇ ਸਟੂਡੈਂਟਸ ਦਾ ਪ੍ਰੀ ਐਗਜ਼ਾਮ ਕਲੀਅਰ ਹੋ ਜਾਵੇਗਾ, ਉਹ ਮੇਨ ਐਗਜ਼ਾਮੀਨੇਸ਼ਨ ਨੂੰ ਭਰਨ ਲਈ ਐਲੀਜੀਬਲ ਹੋਣਗੇ। ਮੇਨ ਐਗਜ਼ਾਮੀਨੇਸ਼ਨ ਦੇ ਵਿੱਚ ਚਾਰ ਸਬਜੈਕਟ ਦਾ ਪੇਪਰ ਹੋਵੇਗਾ, ਇੱਕ ਸੌ ਨੱਬੇ ਪ੍ਰਸ਼ਨ ਆਉਣਗੇ ਅਤੇ ਦੋ ਸੌ ਅੰਕਾਂ ਦਾ ਪੇਪਰ ਲਿਆ ਜਾਵੇਗਾ। ਇਸ ਪੇਪਰ ਲਈ ਤੁਹਾਨੂੰ ਸਮਾਂ ਦਿੱਤਾ ਜਾਵੇਗਾ ਦੋ ਘੰਟੇ ਅਤੇ ਚਾਲੀ ਮਿੰਟ। ਇਸ ਵਿੱਚ ਵੀ ਇੱਕ ਬਾਈ ਚਾਰ ਦੀ ਨੈਗੇਟਿਵ ਮਾਰਕਿੰਗ ਰਹੇਗੀ ਅਤੇ ਇਸ ਪੇਪਰ ਦੀ ਟੈਂਟੇਟਿਵ ਡੇਟ ਮਾਰਚ ਅਪ੍ਰੈਲ ਦੋ ਹਜ਼ਾਰ ਪੱਚੀ ਹੋ ਸਕਦੀ ਹੈ। ਅਤੇ ਜੇ ਆਪਾਂ ਗੱਲ ਕਰੀਏ ਇਸ ਪੇਪਰ ਦੀ ਫੀਸ ਦੀ, ਤਾਂ ਜਨਰਲ, O B C ਅਤੇ E W S categories ਦੀ ਫੀਸ ਹੋਵੇਗੀ ਸਾਢੇ ਸੱਤ ਸੌ। ਇਸ ਤੋਂ ਇਲਾਵਾ ਬਾਕੀ ਕੈਟਾਗਰੀਆਂ ਲਈ ਕੋਈ ਫੀਸ ਨਹੀਂ ਹੈ ਅਤੇ ਇਹ ਫੀਸ ਨਾਨ ਰਿਫੰਡੇਬਲ ਹੋਵੇਗੀ। ਤੇ ਜੇ ਹੁਣ ਗੱਲ ਕਰੀਏ ਕਿ ਇਸ ਪੇਪਰ ਲਈ ਤੁਸੀਂ ਅਪਲਾਈ ਕਿਵੇਂ ਕਰਨਾ ਹੈ, ਤਾਂ ਸਟੂਡੈਂਟਸ S B I the official site ਤੇ ਜਾ ਕੇ ਇਸ ਪੇਪਰ ਲਈ ਅਪਲਾਈ ਕਰ ਸਕਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਇੰਸਟੀਚਿਊਟ Tru Ways, ਜੋ ਕਿ D C office road bypass, ਸ਼੍ਰੀ ਮੁਕਤਸਰ ਸਾਹਿਬ ਵਿਖੇ ਸਥਿਤ ਹੈ, ਆ ਕੇ ਸਾਨੂੰ ਮਿਲ ਸਕਦੇ ਹੋ। ਅਸੀਂ ਤੁਹਾਡੇ ਬਿਹਾਫ ਤੇ ਇਹ ਐਗਜ਼ਾਮ ਫਿਲ ਵੀ ਕਰਾਂਗੇ ਅਤੇ ਇਸ ਪੇਪਰ ਦੀ ਤਿਆਰੀ ਕਰਵਾ ਕੇ ਤੁਹਾਡੇ ਸੁਪਨਿਆਂ ਨੂੰ ਸਾਕਾਰ ਵੀ ਕਰਵਾਵਾਂਗੇ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਕੰਟੈਕਟ ਵੀ ਕਰ ਸਕਦੇ ਹੋ।